ਨਾ ਨਾ ਕੁੱਤਾ ਨਹੀਂ।
ਲਓ ਵੀ ਦੇਖੋ, ਤੁਹਾਨੂੰ ਚੀਜ਼ ਦਿਖਾਉਣ ਇੱਕ। ਅੱਖਾਂ ਨੂੰ ਪਹਿਲਾਂ ਸਾਡੇ ਨੂੰ ਭੁਲੇਖਾ ਲੱਗ ਗਿਆ ਸੀ ਵੀ ਹਨਾ, ਤੇ ਤੁਸੀਂ ਵੀ ਦੇਖੇ ਚਲੋ ਬਈ ਯਾਰ ਐਂਡ ਤੱਕ।
ਟ੍ਰੈਫਿਕ ਜਾਮ ਹੋ ਗਿਆ ਤਾਂ।
ਕੁਦਰਤ ਹੈ ਨਾ ਯਾਰ, ਆਪਾਂ ਕਹੀਏ ਨਾ ਵੀ ਦੇਖੋ ਇਹਨਾਂ ਨੂੰ ਕਿੰਨੀ ਜ਼ਿਆਦਾ ਜਾਣਕਾਰੀ ਹੈ ਇਨਸਾਨ ਨਾਲੋਂ ਵੱਧ ਨਾ।
ਓਏ ਉਹ ਜਿਹੜੇ ਗੱਡੀ ਬੱਛੀ ਲੈ ਗਿਆ ਬੰਦਾ ਆਹ ਦਾਣੇ ਜੇ ਮੈਂ ਕਹਿੰਦਾ ਜਾ ਆਉਣਾ ਅੰਦਰ।
ਤੇ ਇਹ ਦੇਖੋ ਪਹਿਲਾਂ ਕਾਫੀ ਸੀ ਬਈ,
ਮਾੜੀ ਉਹ ਕਰਦੀ ਖੁੱਲੀ।
ਨਾ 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 ਮਾਰਦਾ
ਵੀਡੀਓ ਮਾੜੀ ਲੇਟ ਹੋ ਗਈ, ਮੂਹਰੇ ਜਾਮ ਲੱਗ ਗਿਆ।
ਨਾ ਉੱਤੋਂ ਤਾਂ ਮਾੜਾ ਦਾਣੇ ਤੇ ਕਰਦੀ।
ਤੁਹਾਨੂੰ ਦਿਖ ਰਿਹਾ ਢੇਰ ਲੱਗਦਾ ਹੈ ਵੀ ਇਹ ਕਣਕ ਹੋਊਗੀ ਹਨਾ।
ਭੱਜ ਜਾਣੇ ਸਾਰੇ।
ਛੇੜ ਨਾ ਤੂੰ ਇਹਦਾ, ਆਪ ਹੀ ਕਰ ਲੈਣਗੇ ਬੰਦੇ ਦਾ।
ਸਾਨੂੰ ਵੀ ਲੱਗਿਆ ਪਹਿਲਾਂ, ਸਾਨੂੰ ਵੀ ਜਮਾਂ ਐਂਡ ਤੇ ਜਾ ਕੇ ਪਤਾ ਲੱਗਿਆ ਵੀ ਇਹ ਤਾਂ ਇਹਨਾਂ ਦੇ ਆਂਡੇ ਆ ਹਨਾ।
ਇਹ ਬਾਈ ਚ ਚੱਲ ਪਿਆ ਚੱਲ
ਆਹ ਦੇਖੋ ਜਾਮ ਖੁੱਲ੍ਹ ਗਿਆ ਹੁਣ ਖੱਡ 'ਚ, ਪਹਿਲਾਂ ਜਾਮ ਲੱਗ ਗਿਆ ਸੀਗਾ ਤੇ ਰਫਤਾਰ ਇੱਕੋ ਲਖਤ ਫੜ ਕੇ ਦੇਖੋ ਤੇਜ਼ ਹੋ ਗਈ ਨਾ।
ਖੜ ਕੇ ਸਪੀਡ ਉਹਦੇ ਕਹਿੰਦੇ ਜਾਮ ਖੁੱਲ ਗਿਆ। ਦੇਖਿਆ ਟ੍ਰੈਫਿਕ ਵੀ ਰੁਕ ਗਈ ਇੱਧਰਲੀ ਹਨਾ, ਦੀ ਨਾਲ ਦੀ ਨਾਲ ਜਾਨ ਫੜ ਗਈ ਸੀਗੀ।
ਫਿਰ ਪਤਾ ਲੱਗ ਗਿਆ ਵੀ ਗੱਡੀਆਂ ਲੋਡ ਹੋ ਗਈਆਂ ਭਾਈ, ਟ੍ਰੈਫਿਕ
ਵੀ ਇਹ ਕਹੀਏ ਆਪਾਂ ਕੁਦਰਤ ਦੇਖੋ ਯਾਰ ਹਨਾ, ਜਮਾਂ ਸੇਮ ਐਂ ਲੱਗ ਰਿਹਾ ਸੀ ਜਿਵੇਂ ਕਣਕ ਹੁੰਦੀ ਹੈ ਨਾ, ਜਮਾਂ ਕਣਕ ਵਾਂਗੂ ਸੀਗੇ।
ਚੱਲ ਪਿਆ ਹਾਂ ਯਾਰ ਵਿੱਚ ਖਾਲੀ ਨਾਲ ਖੜਾ ਰਾਤ ਆਉਂਦੇ ਨੇ, ਉਹ ਰਾਤ ਜਿਹੜਾ ਰਾਤ ਨਹੀਂ ਉਹਦੇ ਨਹੀਂ ਲੱਗੇ ਕਰਿਆ ਨਾ।
ਜਦੋਂ ਅਸੀਂ ਗੌਰ ਨਾਲ ਦੇਖਿਆ, ਅਸੀਂ ਦੇਖੀਏ ਵੀ ਚੱਲ ਵੀ ਕਣਕ ਕਿੰਨੇ ਟਾਈਮ 'ਚ ਅੰਦਰ ਲੈ ਕੇ ਜਾਂਦੇ ਆ ਇਹ ਹਨਾ। ਅਸੀਂ ਜਦ ਦੇਖੀ ਗਏ ਨਹੀਂ ਵੀ ਹਾਂ ਵੀ ਸਕਿੰਟਾਂ ਹਿਸਾਬ ਨਾਲ ਇਹ ਢੇਰੀ ਇਹ ਕਣਕ ਦੀ ਵੀ ਉਹਦੀ ਖੱਡ 'ਚ ਲੈ ਜਾਣਗੇ ਨਾ।
ਬੰਦਿਆਂ ਨਾਲੋਂ ਵੀ ਸਿਆਣਾ।
ਕਾਫੀ ਦੇਰ ਦੇਖਣ ਤੋਂ ਬਾਅਦ 'ਚ ਜਦੋਂ ਅਸੀਂ ਨਿਗਾਹ ਟਿਕਾਈ ਰੱਖੀ ਤੇ ਨਾ, ਕਹਿੰਦੀ ਫੋਕਸ ਰੱਖਿਆ, ਨਿਗਾਹ ਰੱਖੀ ਉਹ 'ਤੇ,
ਹੈੱਡ ਕੁਆਟਰ ਇਹਨਾਂ ਦਾ,
ਕਿਉਂ ਮੈਂ ਰੱਖ
ਤਾਂ ਸਾਨੂੰ ਅਜੀਬ ਜਿਹਾ ਲੱਗਿਆ ਵੀ ਇਹ ਤਾਂ ਯਾਰ ਹੋਰ ਚੀਜ਼ ਹੈ।
ਕੁਆਟਰ ਹੈ ਸਾਰਾ ਇਹਨਾਂ ਦਾ, ਉਹ
ਦੋ ਤਿੰਨ ਨੇ
ਇਹ ਇਹ 'ਚ ਇੱਕ ਨਾ ਵੱਡਾ ਸਾਰਾ ਜ਼ਰੂਰ ਇੱਕ
ਇੰਚਾਰਜ ਹੈ ਇਹਦਾ, ਦੱਸ ਦੱਸ ਵੀ ਉੱਥੇ
ਇਹਦਾ ਦੱਸਦਾ, ਕਹਿੰਦਾ ਚਲੋ ਚਲੋ ਭੈਣ ਚੋ ਛੇਤੀ ਚੱਕੋ।
ਵੀ ਜਿਵੇਂ ਉੱਤੇ ਪਲਕ ਜਿਵੇਂ ਅੰਡੇ ਦੇ ਉੱਤੇ ਪਤਲੀ ਪਰਤ ਹੁੰਦੀ ਹੈ ਨਾ,
ਸਟਾਕ ਏਰੀਆ
ਏਰੀਆ ਵਗੈਰਾ
ਤਾਂ ਸੇਮ ਉਹ ਵਿੱਚ ਉਹਦੇ ਵਿੱਚ ਕਾਲਾ ਜਿਹਾ ਅਜੀਬ ਜਿਵੇਂ ਹਾਂ।
ਸਟਾਕ ਦੇਖ ਕੇ ਨਾ ਵੀ ਵੀ
ਫਿਰ ਸਾਨੂੰ ਪਤਾ ਲੱਗਿਆ ਵੀ ਇਹ ਤਾਂ ਸਾਰੇ ਆਂਡੇ ਆ ਯਾਰ।
ਵੇਖ ਕੇ ਆਉਣਾ ਕਹਿੰਦਾ ਮੈਂ।
ਫਿਰ ਅਸੀਂ ਵੀ ਕਨਫਿਊਜ਼ ਹੋ ਗਏ ਵੀ ਹਾਂ ਕਣਕ ਹੈ ਇਹਦਾ ਹਨਾ, ਜਮਾਂ ਸੇਮ ਕਣਕ ਵਾਂਗੂ ਆ ਬਈ। ਦੇਖ ਲਓ ਇਹ ਸਾਰੇ ਵਿੱਚ ਕੀੜੇ ਨੇ। ਹੁਣ ਕੱਲ੍ਹ ਪਰਸੋਂ ਨੂੰ ਮਤਲਬ ਸ਼ਾਇਦ ਇਹ ਕੁਛ ਕੁ ਤਿਆਰ ਹੱਲ ਚੱਲ ਹੋਣ ਲੱਗ ਸੀ ਵਿੱਚੋਂ ਅੰਡੇ ਦੇ, ਕਿਉਂ ਵਾਈਟ ਵਾਈਟ ਆ ਗਿਆ ਇਹਦੇ ਵਿੱਚੋਂ
ਨਾ ਕਿਸੇ ਨੂੰ ਖਾਣ ਦੇਣੇ ਯਾਰ ਹਨਾ, ਰਾਹ ਰੂਹ ਚ ਖਾਂਦੇ ਨਹੀਂ, ਚਿੱਟੀ ਲਾਉਂਦੇ ਨੇ ਨਾ।
ਆਂਦੇ ਨਹੀਂ ਹੈਗੇ।
ਤੇ ਬਲੈਕ ਹੀ ਚਮਕਦੇ ਸੀ ਕਾਲੇ ਹਨਾ।
ਉਹ ਕਿੱਡਾ ਉਹ ਕੀ ਉਹ ਦੇਖੋ
ਸਮੈਲ ਦੀ
ਸਾਨੂੰ ਬਾਅਦ ਚ ਉਹ ਜਿਹੜਾ ਵੱਡਾ ਹਰਾ ਹੁਣ ਉਹ ਤੋਂ ਪਤਾ ਲੱਗਿਆ ਵੀ ਇਹ ਤਾਂ ਸਾਰੇ ਅੰਡੇ ਨੇ ਨਾ।
ਸੁੰਡੇ ਕਾ ਕੀ ਆ ਉਹ
ਆਂਡੇ ਨੇ
ਪਰ ਅਸੀਂ ਕਣਕ ਸਮਝ
ਹੈ
ਕਣਕ ਦੇ ਚੌਲਾਂ ਦੇ ਦਾਣੇ ਨੇ।
ਗਏ ਵੀ ਕਣਕ ਹੈ ਯਾਰ, ਵੀ ਕਣਕ ਦੇਖੋ ਕਿੰਨੀ ਸਪੀਡ ਨਾਲ ਅੰਦਰ ਲੈ ਕੇ ਆਂਦੇ ਇਹ।
ਆ ਵੱਡਾ ਸਾਰਾ ਜਿਹੜਾ
ਨਾ ਸੁੰਡ ਭਰੇ ਨਾ ਕਣਕ ਚ ਆ ਸੁੰਡ ਤਾਂ ਹੈਗੇ ਨਿੱਕੇ ਨਿੱਕੇ।
ਜਿਹੜਾ ਹੁਣ ਚੱਕਣਗੇ ਦੇਖੋ ਵੱਡਾ ਸਾਰਾ ਵੀ
ਉਹ ਨਹੀਂ ਸੁੰਡ ਹੈਗੇ ਯਾਰ।
ਉਹ ਉਹ ਹੱਲ ਚੱਲ ਹੁੰਦੀ ਚ
ਉਹ ਜੀ, ਉਹ ਤੋਂ ਪਤਾ ਲੱਗਿਆ ਵੀ ਆਂਡਾ। ਜੋ ਅਸੀਂ ਗੌਰ ਨਾਲ ਦੇਖਿਆ ਸਾਰੇ ਆਂਡੇ ਬਈ, ਕਣਕ ਕੁਛ ਵੀ ਨਹੀਂ ਸੀ।
ਓਏ ਉਹ ਨੇ ਇਹ ਯਾਰ ਆਂਡੇ ਨੇ ਇਹਨਾਂ ਦੇ, ਇਹ ਕੀੜਿਆਂ ਦੇ।
ਕਿਹਦੇ ਕੀੜਿਆਂ ਦੇ
ਓਏ ਆਂਡੇ ਨੇ ਯਾਰ, ਬੱਚੇ ਨਿਕਲਣਗੇ।
ਜਿਹੜਾ ਉਹ ਲੈ ਕੇ ਜਾ ਕੇ ਆਹ ਇੱਕ ਇਹਨਾਂ ਦਾ ਵੀ ਪੂਰਾ ਹੋਇਆ ਇੰਚਾਰਜ ਜਿਹੜਾ ਆਪਾਂ ਕਹਿ ਦਈਏ ਨਾ,
ਬੁਰਾ ਕਣਕ ਚੰਡ ਥੋੜੀ ਦੇਣਗੇ।
ਓਏ ਹੋਰ ਕੀ ਹੈ, ਇੱਥੇ ਆ ਦਿਖਾ ਆ ਇਹਦੇ ਵਿੱਚ ਦੇਖੋ, ਧਿਆਨ ਨਾਲ ਕਰ ਨਿਗਾਹ, ਉਹ
ਜਿਹੜਾ ਵੱਡਾ ਇਹ ਇਹ ਆਪ ਕੰਮ ਨਹੀਂ ਕਰਦਾ ਸੀ। ਗੌਰ ਦੇਖੀਏ ਇਹਨਾਂ ਦੇ ਵੀ ਹੁੰਦੇ ਆ ਨਾ ਉੱਪਰ ਦੇ ਉੱਪਰ,
ਹੂੰ ਹੂੰ
ਦੇਖੋ ਉਹ ਪਿਆ ਵਿੱਚ
ਜਿਵੇਂ ਆਪਾਂ ਕਹਿ ਦਈਏ ਸਰਕਾਰਾਂ ਵਾਂਗੂ ਨਾ, ਇਹਨਾਂ ਵੀ ਉੱਪਰ ਬੰਦੇ ਰੱਖੇ ਹੋਏ ਹੈਗੇ, ਚਾਰ ਪੰਜ ਨੇ ਵੀ ਇਹ ਇਹਦੇ ਨਾਲ ਦੇ ਸੇਮ ਸੇਮ।
ਹੱਲ ਚੱਲ ਉਹਦੇ ਵੱਡਾ ਕੀੜਾ ਇਹ ਚ ਪ੍ਰਧਾਨ ਆ ਨਾ ਸਾਰਾ ਦਾ ਰਾਜਾ ਦਾ।
ਕੋ ਫਿਰਦਾ ਕਾ ਫਿਰਦਾ ਤੇ ਚਾਰ ਤਿੰਨ ਚਾਰ ਹੋਰ ਨੇ,
ਆ ਦੇਖੋ, ਉਹ ਉਹ- ਉਹ ਵੀ ਉਹ ਉਹ ਵੀ ਇਹ ਨੇ, ਇਹ ਇਹ- ਇਹ ਆਂਡੇ ਨੇ ਇਹਨਾਂ ਦੇ,
ਚਾਰ ਕੁ ਚਾਰ ਕੁ ਕਮਾਂਡਰ ਇਹਨਾਂ ਦੇ। ਆਪ ਇਹ ਕੰਮ ਘੱਟ ਕਰਦੇ ਤੇ
ਆਹ ਅੰਡੇ ਦੀ ਗੱਲ ਪੱਕੀ ਆ ਨਾ ਉਹ
ਸਾਰੇ ਆਂਡੇ ਨੇ ਇਹ, ਕਣਕ ਨਹੀਂ ਹੈਗੀ
ਦੂਜਿਆਂ ਨੂੰ ਦੱਸਦੇ ਆ ਵੀ ਆਪਣਾ ਉੱਥੇ ਵੀ ਆਪਣਾ ਸਮਾਨ ਪਿਆ ਵੀ ਚੱਕੀ ਲਈ ਆ।
ਵਿੱਚ ਕੀੜੇ ਹੋ ਜਿਹੜੇ।
ਇਹ। ਆ ਆਹ ਆਂਡੇ ਹਜੇ ਇਹ ਬਣੇ ਨਹੀਂ ਹੈਗੇ ਆ, ਇਹਨਾਂ ਚ ਆਹ ਬਣ ਰਿਹਾ ਦੇਖਾ ਇਹ ਚ।
ਪੂਰੇ ਦੇਖੋ ਚੌਕਸੀ ਨਾਲ ਫਿਰਦਾ ਉਹ,
ਇਹ ਚਿੱਟੇ ਚਿੱਟੇ ਨੇ
ਹਾਂ, ਇਹਨਾਂ
ਹਾਂ ਹਾਂ
ਜੇ ਕੋਈ ਕੰਮ ਨਹੀਂ ਕਰਦਾ ਉਹਨੂੰ ਡਾਂਟਦਾ ਪੂਰਾ ਇਹ ਕਰ।
ਦੇ ਬੱਚੇ ਤਿਆਰ ਹੋ
ਇਹ
ਆਹ
ਉਹ ਲੈ ਗਏ ਸਾਡਾ
ਆ
ਸੀ ਕਮਾਂਡਰ ਇਹਨਾਂ ਦਾ।
ਭੈਣ
ਦੇਖੋ ਇਹ ਚ ਅੰਡਾ
ਤੇ ਦੇਖੋ ਵੀ ਹੁਣ ਤੁਸੀਂ ਗੌਰ ਨਾਲ ਦੇਖ ਲਓ, ਆਂਡੇ ਨੇ ਬਰੀਕ ਨੇ, ਵੱਡੇ ਵੀ ਨੇ, ਛੋਟੇ ਵੱਡੇ ਕੀੜੇ ਨਾ।
ਸਾਰਾ ਗਿਆ।
ਭੁਲੇਖਾ ਕਣਕ ਦਾ ਸੀਗਾ।
ਉਧਰ ਫੇਰ ਬਸ ਹਾਂ, ਇਕੱਠੇ ਨਿਕਲਦੇ ਨੇ ਉਹ ਦੇਖ।
ਸਾਂਭ
ਗੌਰ ਹੋਣ ਤੋਂ ਬਾਅਦ 'ਚ ਪਤਾ ਲੱਗਿਆ ਯਾਰ ਵੀ ਤਾਂ ਕਿਉਂ ਨਿਗਾਹ ਟਕਾਈ ਰੱਖੀ ਵੀ ਨਾ ਇੱਕ ਵਕਤ ਤੇ ਜੋ ਕੈਮਰਾ ਰੱਖਿਆ ਆਪਾਂ ਨੇ, ਤਾਂ ਨਿਗਾਹ ਫੋਕਸ ਇੱਕੋ ਲੱਤ
ਸਾਂਭ ਕੇ ਹੁਣ ਜਿਹੜੇ ਜਾਮ ਲੱਗੇ ਦੀ ਤਾਂ ਇਹਦਾ ਇੰਨਾ ਟਾਈਮ ਲੱਗ ਗਿਆ ਨਾ।
ਦੇਖ ਕਿਵੇਂ ਇਕੱਠੇ ਦਾ ਆਏ ਉਧਰ
ਹੌਲੀ ਹੌਲੀ ਕਨਫਿਊਜ਼ਨ ਨਿਕਲਦੀ ਗਈ ਵੀ ਤਾਂ ਹਾਂ ਸਿਰਫ ਤਾਂ ਸਕਿੰਟਾਂ ਦੇ ਹਿਸਾਬ ਨਾਲ ਹੀ ਅੰਦਰ ਲੈ ਗਏ ਚੱਕ ਕੇ ਸਾਰੇ। ਦੇਖੋ ਕਿਉਂ ਮੌਸਮ ਮੀਂਹ ਦਾ ਨਾ, ਇੱਥੇ ਅਸਲ ਇੱਟ ਪਈ ਸੀ, ਇੱਟ ਚੱਕੀ, ਬੈਠਣ ਵਾਸਤੇ ਇੱਟ ਚੱਕੀ ਤਾਂ ਥੱਲੋਂ ਵਾਹਵਾ ਸੀਗੇ।
ਨਹੀਂ ਤਾਂ ਹੁਣ ਚੱਕਾਂ ਦੇ ਪਹਿਲਾਂ ਮੂਹਰੋਂ ਰਸਤਾ ਸਾਫ਼ ਕਰਕੇ ਨੇ ਜਾਮ ਲੱਗਦੀ।
ਅਸੀਂ ਕਣਕ ਕਿਵੇਂ ਸਟੋਰ ਹੋ ਗਈ ਨਾ ਯਾਰ, ਜੋ ਹੌਲੀ ਹੌਲੀ ਪਤਾ ਲੱਗਿਆ ਵੀ ਤਾਂ ਅੰਡੇ ਆ ਨਾ। ਸਾਰਾ ਕੰਮ ਇਨਸਾਨਾਂ ਵਾਂਗੂ ਯਾਰ ਨਾ,
ਸਾਰੇ ਆਂਡੇ ਨੇ ਵੀ
ਸਾਰੇ ਆਂਡੇ ਨੇ।
ਖਾਂਦੇ ਨਹੀਂ ਕੋਈ ਬੇਈਮਾਨ
ਕਣਕ ਨਹੀਂ ਹੈਗੀ।
ਆਂਡੇ ਨੇ ਆ, ਕਣਕ ਨਹੀਂ ਹੈਗੀ ਆ ਦੇਖ
ਇਨਸਾਨ ਤਾਂ ਹਜੇ ਬੇਈਮਾਨ ਹੈਗਾ,
ਉਹ ਕਣਕ ਤਾਂ ਹੈਗੀ
ਇਹਨਾਂ ਦੇ ਉੱਪਰ।
ਇਹ ਨਹੀਂ ਪਰ ਹੈਗੇ।
ਆ
ਉਹ ਕਣਕ ਨਹੀਂ ਯਾਰ, ਆਂਡੇ ਨੇ। ਇਹਨਾਂ ਦਾ ਹਜੇ ਛਿਲਕਾ ਪੱਕਾ ਹੈ, ਇਹ ਕੱਚੇ ਹੋ ਗਏ ਨੇ ਛਿਲਕੇ।
ਦੇਖੋ ਸਕਿੰਟਾਂ ਹਿਸਾਬ ਨਾਲ, ਨਾਲੇ ਐਂ ਨੀ ਕਿਸੇ ਪਤਾ ਲੱਗਿਆ ਵੀ
ਉਹ ਜਿਹੜੀ ਕ- ਪਹਿਲਾਂ ਦੇ
ਜਿਵੇਂ ਆਂਡਾ ਆਂ-
ਉਹ
ਪਹਿਲਾਂ
ਕਿਸੇ ਦਾ ਆਪਾਂ ਕੋਈ ਚੱਕੀ ਨਾ।
ਜਿਵੇਂ ਉਹ ਨਹੀਂ ਕਣਕ ਹੈਗੀ ਯਾਰ, ਨਿਗਾਹ ਥੱਲੇ ਆ ਕੇ
ਫੁੱਲ ਹੀ ਹੈ ਮੈਂ ਵੀ ਕਣਕ ਉਹਨਾਂ ਦਾ।
ਏਕਤਾ ਦੇਖੋ, ਏਕਤਾ ਜੀ ਵੀ ਪੂਰੀ ਏਕਤਾ ਇਹਨਾਂ 'ਚ।
ਮਾਰ ਮਾੜੀ ਮਾੜਾ ਨੀਵਾਂ ਹੋ।
ਇਹਦਾ ਪੋਲੇ ਪੋਲੇ ਹਲਕੇ ਨੇ ਜਿਹੜੀ ਸਾਰੀ ਸਾਰੇ ਅੰਡੇ ਦੇ ਓਏ।
ਆ ਦੇ ਸਾਰੇ ਅੰਡੇ
ਸਾਰੀ ਆਂਡੇ ਦੀ ਹੋਈ ਇਹ, ਕਣਕ ਨਹੀਂ ਹੈਗੀ ਸੱਚੀ ਗੱਲ।
ਕਣਕ ਨਹੀਂ ਦੀ ਉਹ ਅੰਡੇ ਦੀ ਇਹ।
ਇੱਕ ਨਹੀਂ ਆਪਾਂ ਦੂਜੇ ਨਾਲ ਲੜੀਏ ਨਾ ਯਾਰ, ਨਹੀਂ ਤੇਰਾ ਕੰਮ ਆ ਵੀ ਹੈ ਨਾ, ਤੇਰੇ ਜਵਾਕ ਨੇ, ਤੂੰ ਐਂ ਕਰ।
ਇਹ ਅੰਡੇ ਸੀ।
ਆਹ ਦੇਖੋ ਵੀ ਸਾਰਿਆਂ ਦੇ ਇੱਕ
ਹਾਂ, ਫੀਡ ਆ
ਥੱਲੇ ਆਂਡੇ
ਪੂਰੀ
ਆ ਦਿਖਾ, ਬੱਚੇ ਆ
ਆਪਾਂ ਵੀ
ਫੈਮਿਲੀ ਵਾਂਗੂ ਨਾ,
ਛੋਟੇ ਆ।
ਕਹਿੰਦੇ ਕਣਕ ਵੀ ਕਣਕ ਕਿਵੇਂ ਪਾਲਦੀ ਥੱਲੇ ਆਂਡੇ ਵਾਲੀ ਸਿੱਧੇ ਹੋਏ ਥੱਲੇ ਇਹਨਾਂ ਨੇ ਹਨਾ।
ਕੋਈ ਕਿਸੇ ਦਾ ਖਸ ਖਸ ਅੰਦਰ ਲੈ ਕੇ ਚਲੋ ਜੀ।
ਹਾਂ
ਹਾਂ, ਇਹ ਕਣਕ ਕਿਵੇਂ ਪਾਲਦੀ ਥੱਲੇ ਮੈਂ ਜਾਂਦੇ।
ਹਾਂ।
ਬਾਕੀ ਕੁਦਰਤ ਹੈਗੀ ਆ ਕਮਾਲ ਵਾਲੀ ਚੀਜ਼ ਨਾ ਯਾਰ।
ਮਿੰਟ ਜੀ ਲੱਗ ਜਾ ਕੇ ਕਣਕ ਥੋੜੀ ਜਿਹੀ ਅੰਡੇ ਦੀ ਨਾ, ਕਣਕ ਅੰਡੇ ਕਣਕ ਵਰਗੀ ਦੇ ਦੇ ਨਾ ਯਾਰ। ਚੱਕੋ ਸਾਫ਼ ਕਰਤਾ ਮਿੰਟ ਚ।
ਸਕਿੰਟਾਂ ਹਿਸਾਬ ਨਾਲ ਲੈ ਕੇ ਦੇਖੋ, ਸਾਫ਼ ਰਸਤਾ ਜਮਾਂ,
ਆਪਦੇ ਬੱਚੇ ਅਮ, ਬਸ ਆਂਡੇ ਆਪਦੇ ਸਾਰੇ ਲੈ ਕੇ ਚੱਕ।
ਬੱਚੇ ਹੁਣ ਤਿਆਰ ਨੇ, ਜੇ ਬੱਚੇ ਨਿਕਲਣੇ ਤਿਆਰੀ ਹੈ।
ਇੱਕ ਵੀ ਅੰਡਾ ਨਹੀਂ ਖਰਾਬ ਹੋਣ ਤਾਂ ਸਾਰੇ ਲੈ ਕੇ ਜਾ ਕੇ।
ਹਾਂ,
ਕੱਲ ਨੂੰ ਇਹ ਦੁੱਗਣੇ ਹੋ ਕੇ ਨਿਕਲਣਗੇ ਆਪਣੇ ਜਿੰਨੇ ਗੁੰਨੇ ਤਾਂ ਹੋ।
ਕੱਲ ਨੂੰ ਨਹੀਂ, ਪਰਸੋਂ ਨੂੰ।